ਸੋ ਇਹ ਹੈ ਜੀ ਲੁਧਿਆਣੇ ਦੀ ਸ਼ਾਨ ਆਪਾਂ ਕਹਿ ਸਕਦੇ ਹਾਂ ਮੌਦਿਤ ਸ਼ਰਮਾ, ਜਿਨ੍ਹਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਆਪਣੇ ਨਾਮ ਨੂੰ ਜਿਹੜਾ ਕਾਇਮ ਕੀਤਾ ਹੈ। ਦੁਬਈ ਤੁਸੀਂ ਖੇਡ ਕੇ ਆਏ ਹੋ, ਟਰੋਫੀ ਤੁਹਾਡੇ ਹੱਥ ਦੇ ਵਿੱਚ ਹੈ, ਚੈਂਪੀਅਨਸ਼ਿਪ ਤੁਸੀਂ ਜਿਹੜੀ ਜਿੱਤੀ ਹੈ, ਹਨਾ? ਕਿੰਨਾ ਟਾਈਮ ਹੋ ਗਿਆ, ਕਰਾਟੇ ਦੇ ਸਟੂਡੈਂਟ ਹੋ ਤੁਸੀਂ?
4 से 5 साल हो गए, मैं फोर्थ क्लास से करता आ रहा हूँ। मैं कराटे का स्टूडेंट, कराटे और स्केटिंग दोनों करता हूँ।
ਅੱਛਾ, ਅੱਗੇ ਜਾ ਕੇ ਸੁਪਨਾ ਕੀ ਹੈ ਤੁਹਾਡਾ, ਮਤਲਬ ਕੀ ਲਾਈਫ ਦੇ ਵਿੱਚ ਕੀ ਕਰਨਾ ਚਾਹੁੰਦੇ?
आईपीएस ऑफिसर बनना चाहता हूँ। जहाँ से मेरे सर है दीपक कुमार यादव, उन्होंने मुझे मोटिवेट किया था, मैंने उनसे सीखने शुरू किया था।
ਫੇਸਬੁੱਕਾਂ ਤੇ ਕਈ ਖਬਰਾਂ ਦੇਖਦੇ ਆ, ਬੱਚੇ ਨਸ਼ਿਆਂ 'ਚ ਪਏ ਨੇ, 12-12 ਸਾਲ, 10-10 ਸਾਲ ਦੇ ਬੱਚੇ ਟੀਕੇ ਲਾ ਰਹੇ ਨੇ। ਉਸੇ ਜਗ੍ਹਾ ਇੱਕ 8ਵੀਂ ਕਲਾਸ ਦਾ ਬੱਚਾ ਦੁਬਈ ਦੇ ਵਿੱਚ ਖੇਲ ਕੇ ਗੋਲਡ ਟਰੋਫੀ ਪੰਜਾਬ ਵਾਸਤੇ ਲੈ ਕੇ ਆ ਰਿਹਾ ਵੀ ਕਿਤੇ ਲੁਧਿਆਣੇ ਦਾ ਸ਼ਹਿਰ ਦਾ ਨਾਮ ਰੋਸ਼ਨ ਕਰ ਰਿਹਾ। ਉਸ ਬੱਚੇ ਸੋਚ ਕੀ ਹੈ ਵੀ ਮੈਂ ਆਈਪੀਐਸ ਕਰਨੀ ਹੈ। ਕਿੱਥੇ ਪੰਜਾਬ ਦੇ ਬੱਚੇ ਬਾਹਰ ਭੱਜ ਰਹੇ ਨੇ, ਉਹ ਕਿੱਥੇ ਪੰਜਾਬ ਦੇ ਬੱਚੇ ਆਈਪੀਐਸ, ਇਹੋ ਜਿਹੇ ਮੁਦਿਤ ਵਰਗੇ, ਮੁਦਿਤ ਸ਼ਰਮਾ ਵਰਗੇ ਬੱਚੇ ਆਈਪੀਐਸ ਕਰਕੇ ਗੋਲਡ ਟਰੋਫੀ ਲਾ ਕੇ ਪੰਜਾਬ ਦਾ ਮਾਣ ਵਧਾ ਰਹੇ ਨੇ। ਅੱਜ ਇਸ ਬੱਚੇ ਦੇ ਮਾਂ-ਬਾਪ ਨੇ ਇੰਨੇ ਸਾਲਾਂ 'ਚ ਇਹਦੇ ਉੱਪਰ 10 ਕੁ ਲੱਖ ਰੁਪਏ ਦਾ ਖਰਚਾ ਕਰਤਾ ਵੀ ਸਾਡਾ ਬੇਟਾ ਇੱਕ ਨੈਸ਼ਨਲ ਖਿਡਾਰੀ ਬਣੇ, ਸਾਡਾ ਬੱਚਾ ਇੱਕ ਨੈਸ਼ਨਲ ਪੰਜਾਬ ਦੇਸ਼ ਦਾ ਨਾਮ ਰੋਸ਼ਨ ਕਰੇ, ਪਰ ਕੋਲੋਂ 10 ਲੱਖ ਰੁਪਏ ਖਰਚਾ ਕੀਤਾ। ਦੇਖੋ ਸਰਕਾਰਾਂ, ਇਹ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਨੇ ਵੀ ਕੁਝ ਗਲਤੀਆਂ ਪੰਜਾਬ ਦੇ ਮਾਂ-ਪਿਓ ਦੀਆਂ ਵੀ ਹੈਗੀਆਂ। ਅੱਜ ਦੇ ਮਾਂ-ਪਿਓ ਨੂੰ ਦਿਖਾਇਆ, ਬੇਟਾ ਆਪਾਂ ਇੰਡੀਆ 'ਚ ਰਹਿਣਾ, ਆਪਾਂ ਪੰਜਾਬ 'ਚ ਰਹਿਣਾ, ਆਪਾਂ ਪੰਜਾਬ 'ਚ ਆਪਣਾ ਕੰਮ ਕਰਨਾ, ਪੰਜਾਬ ਸਰਕਾਰੀ ਨੌਕਰੀ ਕਰਨੀ ਹੈ, ਪੰਜਾਬ 'ਚ ਆਪਾਂ ਸਕਸੈਸ ਹੋਣਾ ਹੈ। ਕਈ ਮਾਂ-ਪਿਓ ਇਹੋ ਜਿਹੇ ਆ ਜਿਹੜੇ ਬੱਚੇ ਨੂੰ ਜੰਮਦੇ ਸਾਰ ਜਹਾਜ਼ ਦਿਖਾ ਦਿੰਦੇ ਕੈਨੇਡਾ ਵਾਲਾ। ਜਹਾਜ਼ ਚੜ੍ਹਾਉਣ ਵਾਸਤੇ ਮਾਂ-ਪਿਓ ਕਰਜ਼ ਵੀ ਚੱਕ ਲੈਂਦੇ ਨੇ। ਉਹ ਚੱਕਣਾ ਕਰਜ਼ ਇਸ ਵਾਸਤੇ ਚੱਕੋ ਵੀ ਤੁਹਾਡਾ ਬੱਚਾ ਸਪੋਰਟਸ 'ਚ ਕਾਮਯਾਬ ਹੋਵੇ, ਤੁਹਾਨੂੰ ਰਿਵਰਟ ਵੀ ਆਊਗੀ। ਤੁਸੀਂ ਬੱਚੇ ਬਾਹਰ ਭੇਜਦੇ ਹੋ ਗੋਰਿਆਂ ਦੇ ਭਾਂਡੇ ਮਾਂਜਣ ਨੂੰ।
ਕਹਿੰਦੇ ਜੇ ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ, ਤਾਂ ਪੰਜਾਬੀਆਂ ਦਾ ਨਾਮ ਹੈ ਜਿਹੜਾ ਇਕੱਲੇ ਪੰਜਾਬ ਦੇ ਵਿੱਚ ਨਹੀਂ ਬਲਕਿ ਬਾਹਰਲੇ ਸੂਬਿਆਂ ਦੇ ਵਿੱਚ ਵੀ ਚਮਕਦਾ ਹੈ, ਕਿਉਂਕਿ ਪੰਜਾਬੀਆਂ ਨੇ ਆਪਣੀ ਮਿਹਨਤ ਦੇ ਸਦਕਾ ਜਿਹੜਾ ਆਪਣਾ ਨਾਮ ਹੈ ਉਹ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਖੱਟਿਆ, ਦੁਨੀਆ ਦੇ ਹਰ ਕੋਨੇ ਦੇ ਵਿੱਚ ਵੀ ਆਪਣੇ ਨਾਮ ਨੂੰ ਖੱਟਿਆ। ਤੇ ਅੱਜ ਅਜਿਹਾ ਹੀ ਪੰਜਾਬੀ ਦੇ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਮਹਿਜ਼ 12-13 ਸਾਲ ਦਾ ਜਿਹੜਾ ਬੱਚਾ ਹੈ, ਚਰਚੇ ਪੂਰੀ ਦੁਨੀਆ ਦੇ ਵਿੱਚ ਨੇ, ਲੁਧਿਆਣੇ ਦੀ ਸ਼ਾਨ ਆਪਾਂ ਕਹਿ ਸਕਦੇ ਹਾਂ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਉਹ ਖੇਡ ਚੁੱਕਿਆ। ਤੇ ਅੱਜ ਤੁਹਾਡੀ ਮੁਲਾਕਾਤ ਅਸੀਂ ਕਰਵਾਉਣੇ ਆ ਮੌਦਿਤ ਸ਼ਰਮਾ ਦੇ ਨਾਲ, ਜੋ ਕਿ ਕਰਾਟੇ ਦਾ ਖਿਡਾਰੀ ਹੈ। ਕਰਾਟੇ ਦੇ ਵਿੱਚ ਬਹੁਤ ਸਾਰੇ ਉਸਨੇ ਚੈਂਪੀਅਨਸ਼ਿਪ ਜਿਹੜੀ ਜਿੱਤੀ ਹੋਈ ਹੈ। ਜੇ ਮੈਂ ਗੱਲ ਕਰਾਂ ਦੁਬਈ ਦੀ ਗੱਲ ਕਰ ਲਈਏ, ਸਿੰਗਾਪੁਰ ਦੀ ਗੱਲ ਕਰੀਏ, ਮਲੇਸ਼ੀਆ ਦੀ ਗੱਲ ਕਰੀਏ, ਤਾਂ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਸਟੂਡੈਂਟ ਹੈ ਜਿਹੜਾ ਖੇਡ ਚੁੱਕਿਆ। ਤੇ ਮੇਰੇ ਨਾਲ ਮੌਜੂਦ ਨੇ ਮੌਦਿਤ ਸ਼ਰਮਾ, ਗੱਲਬਾਤ ਉਹਨਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਨਾਮ ਤੋਂ ਸ਼ੁਰੂਆਤ ਕਰੋ, ਕੀ ਨਾਮ ਹੈ ਤੁਹਾਡਾ, ਕਿੱਥੇ ਤੁਸੀਂ ਪੜ੍ਹਦੇ ਹੋ, ਕਿਹੜੀ ਕਲਾਸ ਦੇ ਸਟੂਡੈਂਟ ਹੋ?
मेरा नाम मोदित शर्मा है, मैं एट्थ क्लास में पढ़ता हूँ और मैं नारायणा ई टेक्नो दुगरी ब्रांच में हूँ।
ਜੇ ਮੈਂ ਗੱਲ ਕਰਾਂ ਤਾਂ ਕਿੰਨੀਆਂ ਸਟੇਟਾਂ ਦੇ ਵਿੱਚ ਹੁਣ ਤੱਕ ਤੁਸੀਂ ਖੇਡ ਚੁੱਕੇ ਹੋ, ਕਿੱਥੋਂ ਕਿੱਥੋਂ ਤੁਸੀਂ ਮੈਡਲ ਤੇ ਟਰਾਫੀਆਂ ਲੈ ਕੇ ਆਏ ਹੋ?
मैं कोलकाता, मलेशिया, और अमृतसर और भी काफ़ी स्टेटों में खेल चुका हूँ। अभी दुबई खेल के आया हूँ।
ਅੱਛਾ, ਅਭੀ ਆਪ ਮਤਲਬ ਦੁਬਈ ਤੁਸੀਂ ਖੇਡ ਕੇ ਆਏ ਹੋ, ਟਰੋਫੀ ਤੁਹਾਡੇ ਹੱਥ ਦੇ ਵਿੱਚ ਹੈ, ਚੈਂਪੀਅਨਸ਼ਿਪ ਤੁਸੀਂ ਜਿਹੜੀ ਜਿੱਤੀ ਹੈ, ਹਨਾ? ਕਿੰਨਾ ਟਾਈਮ ਹੋ ਗਿਆ ਕਰਾਟੇ ਦੇ ਸਟੂਡੈਂਟ ਹੋ ਤੁਸੀਂ?
4 से 5 साल हो गए, मैं फोर्थ क्लास से करता आ रहा हूँ। मैं कराटे का स्टूडेंट, कराटे और स्केटिंग दोनों करता हूँ।
ਜੇ ਮੈਂ ਗੱਲ ਕਰਾਂ ਤਾਂ ਹੁਣ ਤੱਕ ਕਿੰਨੇ ਮੈਡਲ ਜਿੱਤ ਕੇ ਲਿਆ ਚੁੱਕੇ ਹੋ?
अभी तक 11 मेडल और 2 ट्रॉफी।
ਅੱਛਾ, ਅੱਗੇ ਜਾ ਕੇ ਸੁਪਨਾ ਕੀ ਹੈ ਤੁਹਾਡਾ, ਮਤਲਬ ਕੀ ਲਾਈਫ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ?
IPS officer, IPS officer बनना चाहता हूँ।
ਅੱਛਾ, ਜੇ ਮੈਂ ਗੱਲ ਕਰਾਂ ਜਿਹੜੀ ਤੁਸੀਂ ਗੇਮ ਕਰ ਰਹੇ ਹੋ, ਇਹ ਗੇਮ ਦੇ ਪਿੱਛੇ ਤੁਹਾਨੂੰ ਕਿਹਨੇ ਮੋਟੀਵੇਟ ਕੀਤਾ ਸੀਗਾ ਵੀ ਤੁਸੀਂ ਇਹ ਗੇਮ 'ਚ ਅੱਗੇ ਵਧੋ, ਅੱਗੇ ਵੱਧ ਕੇ ਜਿਹੜਾ ਨਾਮ ਆਪਣਾ ਰੋਸ਼ਨ ਕਰੋ, ਕਿਹਨਾਂ ਨੇ ਤੁਹਾਨੂੰ ਇਹ ਸਲਾਹ ਦਿੱਤੀ ਸੀ?
जहाँ से मेरे सर है दीपक कुमार यादव, उन्होंने मुझे मोटिवेट किया था, मैंने उनसे सीखने शुरू किए थे।
ਜਿਹੜੇ ਲੋਕ ਤੁਹਾਨੂੰ ਇਸ ਟਾਈਮ ਦੇਖ ਰਹੇ ਆ, ਕੀ ਸੁਨੇਹਾ ਕੀ ਦੇਣਾ ਚਾਹੋਗੇ?
कि ज़्यादातर गेमों में आगे जाओ और नाम रोशन करो देश का।
ਸੋ ਇਹ ਹੈ ਜੀ ਲੁਧਿਆਣੇ ਦੀ ਸ਼ਾਨ, ਆਪਾਂ ਕਹਿ ਸਕਦੇ ਹਾਂ ਮੌਦਿਤ ਸ਼ਰਮਾ, ਜਿਨ੍ਹਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਆਪਣੇ ਨਾਮ ਨੂੰ ਜਿਹੜਾ ਕਾਇਮ ਕੀਤਾ ਤੇ ਆਪਣਾ ਜਿਹੜਾ ਸਕੂਲ ਦਾ ਗੱਲ ਕਰ ਲਈਏ ਜਾਂ ਆਪਣੇ ਮਾਤਾ ਪਿਤਾ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਨਾਮ ਜਿਹੜਾ ਇਹ ਅੱਗੇ ਲੈ ਕੇ ਗਏ ਆ। ਜੇ ਮੈਂ ਗੱਲ ਕਰਾਂ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੇ, ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
जो सब कुछ हुआ है उनकी वजह से ही हुआ है, उनकी वजह से ही मैं दुबई जा पाया हूँ। उनका नाम मिसेस अमिता है, तो उनकी पूरी कोऑपरेटिव थी।
ਸੋ ਅੱਜ ਇਹ ਬੱਚੇ ਦੇ ਨਾਲ ਸ਼ਿਵ ਸੈਨਾ ਦੇ ਆਗੂ ਭਾਨੂ ਪ੍ਰਤਾਪ ਮੇਰੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ ਕਿ ਆਖਰ ਕਿਸ ਤਰੀਕੇ ਨਾਲ ਦੇਖਦੇ ਨੇ ਉਹ ਇਹੋ ਜਿਹੇ ਬੱਚਿਆਂ ਨੂੰ। ਭਾਨੂ ਪ੍ਰਤਾਪ ਜੀ, ਸਵਾਗਤ ਹੈ ਬਹੁਤ ਬਹੁਤ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸਤਿ ਸ਼੍ਰੀ ਅਕਾਲ।
ਸੋ ਕਿਵੇਂ ਦੇਖਦੇ ਹੋ ਜਦੋਂ ਇਹੋ ਜਿਹੇ ਸਟੂਡੈਂਟ ਮੰਨ ਲਓ ਸਾਡੇ ਦੇਸ਼ ਦੇ ਆ, ਸਾਡੇ ਪੰਜਾਬ ਦੇ ਆ, ਜਾਂ ਮੈਡਲ ਲੈ ਕੇ ਆਉਂਦੇ ਆ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਪੰਜਾਬ ਦੇ ਲਈ, ਤੇ ਕਿਵੇਂ ਦੇਖਦੇ ਹੋ, ਕਿਵੇਂ ਮਾਣ ਮਹਿਸੂਸ ਹੁੰਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਇਸ ਬੱਚੇ ਦੇ ਮਾਤਾ ਪਿਤਾ ਦਾ। ਦੂਸਰਾ ਮੈਂ ਸ਼ੁਕਰਗੁਜ਼ਾਰ ਹਾਂ ਇਸ ਬੱਚੇ ਦੇ ਸਕੂਲ ਦੀ ਪ੍ਰਿੰਸੀਪਲ ਮਿਸਿਸ ਅਨੀਤਾ ਸ਼ਰਮਾ ਜੀ ਦਾ, ਅਮਿਤਾ ਸ਼ਰਮਾ ਜੀ ਦਾ, ਵੀ ਜੋ ਕਿ ਇਹੋ ਜਿਹੇ ਬੱਚਿਆਂ ਨੂੰ ਪ੍ਰੋਤਸਾਹਨ ਦੇ ਰਹੇ ਨੇ ਵੀ ਬਾਹਰ ਖੇਡਣ ਲਈ ਭੇਜਿਆ। ਦੇਖੋ, ਸਭ ਤੋਂ ਵੱਡਾ ਬੱਚੇ ਨੂੰ ਖਿਡਾਉਣ ਵਾਸਤੇ ਰੋਲ ਹੁੰਦਾ ਮਾਂ ਪਿਓ ਦਾ ਸਭ ਤੋਂ ਪਹਿਲਾਂ, ਦੂਸਰਾ ਰੋਲ ਹੁੰਦਾ ਉਹਦੇ ਜਿਹੜੇ ਟੀਚਰਸ ਹੁੰਦੇ ਆ ਉਹਦਾ, ਤੀਸਰਾ ਜਿਹੜੀ ਸਕੂਲ ਦੀ ਮੇਨ ਹੈੱਡ ਪ੍ਰਿੰਸੀਪਲ ਹੁੰਦੀ ਆ ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਇਸ ਬੱਚਾ ਮਾਂ ਪਿਓ ਨਾਲ ਘੱਟ ਰਹਿੰਦਾ, ਸਕੂਲ ਵੱਧ ਰਹਿੰਦਾ। ਤੇ ਸਕੂਲ ਦਾ ਸਭ ਤੋਂ ਵੱਡਾ ਯੋਗਦਾਨ ਹੈ ਇਸ ਬੱਚੇ ਨੂੰ ਕਾਮਯਾਬ ਕਰਨ ਲਈ। ਦੂਸਰੀ ਗੱਲ, ਮੈਂ ਅੱਜ ਦੀ ਡੇਟ 'ਚ ਦੇਖੋ ਆਪਾਂ ਫੇਸਬੁੱਕਾਂ 'ਤੇ ਕਈ ਖਬਰਾਂ ਦੇਖਦੇ ਹਾਂ, ਬੱਚੇ ਨਸ਼ਿਆਂ 'ਚ ਪਏ ਨੇ, 12-12 ਸਾਲ, 10-10 ਸਾਲ ਦੇ ਬੱਚੇ ਟੀਕੇ ਲਾ ਰਹੇ ਨੇ। ਉਸੇ ਜਗ੍ਹਾ ਇੱਕ 8ਵੀਂ ਕਲਾਸ ਦਾ ਬੱਚਾ ਦੁਬਈ ਦੇ ਵਿੱਚ ਖੇਲ ਕੇ ਆਪਣੀ ਗੋਲਡ ਟਰੋਫੀ ਪੰਜਾਬ ਵਾਸਤੇ ਲੈ ਕੇ ਆ ਰਿਹਾ, ਵੀ ਕਿਤੇ ਲੁਧਿਆਣਾ ਦਾ ਸ਼ਹਿਰ ਦਾ ਨਾਮ ਰੋਸ਼ਨ ਕਰ ਰਿਹਾ। ਉਸ ਬੱਚੇ ਸੋਚ ਕੀ ਹੈ ਵੀ ਮੈਂ IPS ਕਰਨੀ ਹੈ। ਕਿੱਥੇ ਪੰਜਾਬ ਦੇ ਬੱਚੇ ਬਾਹਰ ਭੱਜ ਰਹੇ ਨੇ, ਉਹ ਕਿੱਥੇ ਪੰਜਾਬ ਦੇ ਬੱਚੇ IPS, ਇਹੋ ਜਿਹੇ ਮੁਦਿਤ ਵਰਗੇ, ਮੁਦਿਤ ਸ਼ਰਮਾ ਵਰਗੇ ਬੱਚੇ IPS ਕਰਕੇ ਗੋਲਡ ਟਰੋਫੀ ਲਾ ਕੇ punjab ਦਾ ਮਾਣ ਵਧਾ ਰਹੇ ਨੇ। ਇਹ ਬੜਾ ਸੋਚਣ ਦਾ ਵਿਸ਼ਾ ਹੈ, ਕਿਉਂ ਬੱਚੇ ਬਾਹਰ ਪਏ। ਦੇਖੋ, ਅੱਜ ਇਸ ਬੱਚੇ ਦੇ ਮਾਂ-ਬਾਪ ਨੇ ਇੰਨੇ ਸਾਲਾਂ 'ਚ ਇਹਦੇ ਉੱਪਰ 10 ਕੁ ਲੱਖ ਰੁਪਏ ਦਾ ਖਰਚਾ ਕਰਤਾ ਵੀ ਸਾਡਾ ਬੇਟਾ ਇੱਕ ਨੈਸ਼ਨਲ ਖਿਡਾਰੀ ਬਣੇ, ਸਾਡਾ ਬੱਚਾ ਇੱਕ ਨੈਸ਼ਨਲ punjab ਦੇਸ਼ ਦਾ ਨਾਮ ਰੋਸ਼ਨ ਕਰੇ, ਪਰ ਕੋਲੋਂ 10 ਲੱਖ ਰੁਪਏ ਖਰਚਾ ਕੀਤਾ। ਦੇਖੋ, ਸਰਕਾਰਾਂ, ਇਹ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਨੇ। ਇਹ ਮਾਂ-ਬਾਪ ਆਪਣੇ ਵੱਲੋਂ ਤਾਂ ਬੱਚੇ ਨੂੰ ਪੂਰਾ ਕਰਦੇ ਜਿੰਨਾ। ਦੇਖੋ, ਇਹੋ ਜਿਹੇ ਕਿੰਨੇ ਖਿਡਾਰੀ punjab 'ਚ ਲੁਪਤ ਹੋ ਗਏ ਨੇ, ਇਹੋ ਜਿਹੇ ਕਿੰਨੇ ਖਿਡਾਰੀ punjab 'ਚ ਖਤਮ ਹੋ ਗਏ ਨੇ, ਇਹੋ ਜਿਹੇ ਕਿੰਨੇ ਖਿਡਾਰੀ punjab 'ਚ ਹਿੰਮਤ ਨਹੀਂ ਕਰ ਪਾਉਂਦੇ ਖੇਡਣ ਦੀ, ਕਾਰਨ ਵੀ ਕੋਲੋਂ ਪੈਸਾ ਖਰਚ ਕਰਨਾ ਪੈਂਦਾ। ਉਹ ਇੰਨਾ ਪੈਸਾ ਖਰਚ ਕਰਨ ਤੋਂ ਬਾਅਦ ਜੇ ਸਰਕਾਰ ਵੱਲੋਂ ਰਿਵਰਟ ਬੱਚੇ ਨੂੰ ਨਹੀਂ ਆਉਂਦਾ, ਤਾਂ ਕਿੱਥੇ ਨਾ ਕਿੱਥੇ ਬੱਚੇ ਦਾ ਮਨ ਟੁੱਟ ਜਾਂਦਾ। ਉਹ ਕਿੱਥੇ ਨਾ ਕਿੱਥੇ ਫਿਰ ਉਹ ਕਹਿੰਦਾ, ਯਾਰ ਮੈਂ ਖੇਡ ਕੇ ਕਰਨਾ ਕੀ, ਇੰਨਾ ਰੁਪਈਆ ਕੋਲੋਂ ਲਾ ਕੇ, ਸਰਕਾਰ ਮੇਰੇ ਵੱਲ ਧਿਆਨ ਨਹੀਂ ਦਿੰਦੀ, ਮੈਨੂੰ ਸਰਕਾਰ ਪੁੱਛਦੀ ਨਹੀਂ, ਠੀਕ ਹੈ, ਮੈਂ ਇੰਨਾ ਰੁਪਈਆ ਵੀ ਲਾਇਆ, ਮੈਂ ਆਪਣੇ ਜਿੰਦ ਜਾਨ ਵੀ ਲਾਈ, ਮੈਂ punjab ਨੂੰ ਅੱਗੇ ਵਧਾਉਣ, punjab ਦਾ ਨਾਮ ਰੋਸ਼ਨ ਕਰਨ ਲਈ ਮੈਂ ਇੰਨੀ ਮਿਹਨਤ ਵੀ ਕੀਤੀ। ਜੋ ਸਰਕਾਰਾਂ ਇਹੋ ਜਿਹੇ ਬੱਚੇ ਇਗਨੋਰ ਕਰ ਦਿੰਦੀਆਂ, ਇੱਕ ਬਹੁਤ ਵੱਡਾ ਕਾਰਨ ਨਸ਼ਾ। ਫਿਰ ਬੱਚਾ ਨਸ਼ੇ ਵੱਲ ਜਾਊਗਾ, ਡਿਪਰੈਸ ਹੋ ਜਾਂਦਾ। ਅੱਜ ਮੁਦਿਤ ਦੇ ਮਾਂ-ਬਾਪ ਮੁਦਿਤ ਨੂੰ ਸਪੋਰਟ ਕਰ ਰਹੇ ਨੇ, ਆਪਣੇ ਕੋਲੋਂ ਪੈਸਾ ਲਾ ਰਹੇ ਨੇ ਇਹਨੂੰ ਕਾਮਯਾਬ ਕਰਨ ਦੇ ਲਈ। 10 ਲੱਖ ਰੁਪਇਆ ਲਾ ਚੁੱਕੇ ਨੇ, ਆਉਣ ਵਾਲੇ ਟਾਈਮ 'ਚ ਹੋਰ ਇਹਨੂੰ ਕਾਮਯਾਬ ਕਰਨ ਲਈ ਹੋਰ ਆਪਣੇ ਕੋਲੋਂ ਪੈਸਾ ਲਾਣਗੇ। ਤਾਂ ਇਹ ਜ਼ਿੰਮੇਵਾਰੀ ਸਰਕਾਰ ਦੀ ਹੈ, ਨਾ ਕਿ ਇਹਨਾਂ ਦੇ ਮਾਂ-ਬਾਪ। ਉਹ ਚਲੋ ਮਾਂ-ਬਾਪ ਨੇ ਆਪਣਾ ਫਰਜ਼ ਨਿਭਾ ਰਹੇ ਨੇ, ਸਰਕਾਰ ਨੂੰ ਸੋਚਣ ਦੀ ਲੋੜ ਇਹੋ ਜਿਹੇ ਬੱਚਿਆਂ ਨੂੰ ਕਾਮਯਾਬ ਜ਼ਰੂਰ ਕਰਨ।
ਜੇ ਮੈਂ ਗੱਲ ਕਰਾਂ ਤਾਂ ਅੱਜ ਇਹ ਸਟੂਡੈਂਟ ਜਿਹੜਾ ਹੈਗਾ ਲੁਧਿਆਣੇ ਦੇ ਲਈ, punjab ਦੇ ਲਈ ਮੈਡਲ ਲੈ ਕੇ ਆਇਆ, ਟਰੋਫੀ ਲੈ ਕੇ ਆਇਆ, ਤਾਂ ਬਹੁਤ ਸਾਰੇ ਅਜਿਹੇ ਹੋਰ ਵੀ ਨੌਜਵਾਨ ਹੈਗੇ ਆ, ਅਜਿਹੇ ਬੱਚੇ ਹੈਗੇ ਆ ਜਿਨ੍ਹਾਂ ਨੂੰ ਅੱਗੇ ਆਉਣ ਦੀ ਲੋੜ ਹੈ, ਪਰ ਕਿਤੇ ਨਾ ਕਿਤੇ ਪੈਸੇ ਦੇ ਪੱਖ ਤੋਂ ਉਹਨਾਂ ਦਾ ਜਿਹੜਾ ਨਾਮ ਰਹਿ ਜਾਂਦਾ ਕਿ ਇਹਨਾਂ ਦੇ ਮਾਂ-ਬਾਪ ਕੋਲੇ ਪੈਸੇ ਸੀ, ਉਹਨਾਂ ਨੇ ਲਾਏ ਤਾਂ ਇਹਨਾਂ ਦਾ ਨਾਮ ਅੱਜ ਬਣਦਾ ਜਾ ਰਿਹਾ ਹਨ। ਤੇ ਬਹੁਤ ਸਾਰੇ ਸਟੂਡੈਂਟ ਹੈਗੇ ਆ, ਬੱਚੇ ਹੈਗੇ ਆ ਜਿਹੜੇ ਅੱਗੇ ਹੀ ਨਹੀਂ ਆਉਂਦੇ ਪੈਸੇ ਤੋਂ। ਤੇ ਹੋਰ ਸਰਕਾਰ ਤੋਂ ਬਿਨਾਂ ਹੋਰ ਕਿਹੜੇ ਲੋਕਾਂ ਨੂੰ ਨਾਲ ਖੜਨਾ ਚਾਹੀਦਾ?
ਗਗਨ ਜੀ, ਸਭ ਤੋਂ ਵੱਡੀ ਗੱਲ ਹੈ ਵੀ ਕੁਝ ਗਲਤੀਆਂ punjab ਦੇ ਮਾਂ-ਪਿਓ ਦੀਆਂ ਵੀ ਹੈਗੀਆਂ। ਅੱਜ ਦੇ ਮਾਂ-ਪਿਓ ਉਹਨਾਂ ਨੂੰ ਦਿਖਾਇਆ, ਬੇਟਾ ਆਪਾਂ ਇੰਡੀਆ 'ਚ ਰਹਿਣਾ, ਆਪਾਂ punjab 'ਚ ਰਹਿਣਾ, ਆਪਾਂ punjab 'ਚ ਆਪਣਾ ਕੰਮ ਕਰਨਾ, punjab ਸਰਕਾਰੀ ਨੌਕਰੀ ਕਰਨੀ ਹੈ, punjab 'ਚ ਆਪਾਂ ਸਕਸੈਸ ਹੋਣਾ ਹੈ। ਕਈ ਮਾਂ-ਪਿਓ ਇਹੋ ਜਿਹੇ ਆ ਜਿਹੜੇ ਬੱਚੇ ਨੂੰ ਜੰਮਦੇ ਸਾਰ ਜਹਾਜ਼ ਦਿਖਾ ਦਿੰਦੇ ਕੈਨੇਡਾ ਵਾਲਾ, ਜੰਮਦੇ ਸਾਰ ਹੀ ਉਹ ਦਿਖਾ ਦਿੰਦੇ। ਅੱਜ ਬੱਚੇ ਸੋਚ ਕੇ ਨਹੀਂ ਵਧੀਆ ਕਿ ਮੈਂ IPS ਬਣਨਾ। ਤੁਹਾਨੂੰ ਪਤਾ punjab ਜੇ ਆਪਾਂ ਗੱਲ ਕਰੀਏ, punjab ਕੈਡਰ ਵਿੱਚ IPS ਬਹੁਤ ਘੱਟ ਘੱਟ ਗਏ ਨੇ। ਜ਼ਿਆਦਾਤਰ ਜਿੰਨੇ IPS ਨੇ punjab 'ਚ ਜੋਬ ਕਰ ਰਹੇ ਨੇ, ਸਾਰੇ UP, Rajasthan, Bihar, Bombay side ਦਾ IPS ਕੰਮ ਕਰ ਰਹੇ ਨੇ। punjab ਕੈਡਰ ਦਾ IPS ਕਿੱਥੇ ਗਾਇਬ ਹੋ ਗਏ ਨੇ? ਕਿਉਂਕਿ ਇੱਥੇ ਜੰਮਦੇ ਬੱਚੇ ਨੂੰ ਇੱਥੇ ਮਾਂ-ਬਾਪ ਜਹਾਜ਼ ਦਿਖਾ ਦਿੰਦੇ, ਉਹ ਜਹਾਜ਼ ਤੇ ਚੜ੍ਹਾਉਣ ਵਾਸਤੇ ਮਾਂ-ਪਿਓ ਕਰਜ਼ ਵੀ ਚੱਕ ਲੈਂਦੇ ਨੇ। ਉਹ ਚੱਕਣਾ ਕਰਜ਼ ਇਸ ਵਾਸਤੇ ਚੱਕੋ ਵੀ ਤੁਹਾਡਾ ਬੱਚਾ ਸਪੋਰਟਸ 'ਚ ਕਾਮਯਾਬ ਹੋਵੇ, ਤੁਹਾਨੂੰ ਰਿਵਰਟ ਵੀ ਆਊਗੀ। ਤੁਸੀਂ ਬੱਚੇ ਬਾਹਰ ਭੇਜਦੇ ਹੋ ਗੋਰਿਆਂ ਦੇ ਭਾਂਡੇ ਮਾਂਜਣ ਨੂੰ 25-25, 30-30, 40-40 ਲੱਖ ਰੁਪਇਆ ਲਾ ਕੇ, ਫਾਇਦਾ ਕੀ ਹੋਇਆ? Punjab 'ਚ ਰਹਿ ਕੇ ਪੰਜਾਬੀ ਜਵਾਨੀ ਬਚਾਓ। ਇਹ punjab ਦੇ ਮੁੱਦੇ ਇਹ ਹੈ। ਆਪਾਂ ਪੋਲੀਟੀਕਲ ਗੱਲਾਂ ਕਰ ਲਈਏ, ਮਾਨ ਸਾਹਿਬ ਕਹਿੰਦੇ ਚੰਨੀ ਚੋਰ, ਚੰਨੀ ਕਹਿੰਦੇ ਮਾਨ ਸਾਹਿਬ ਚੋਰ, ਠੀਕ ਹੈ, ਫਿਰ ਕੈਪਟਨ ਕਹਿੰਦੇ ਉਹ ਚੋਰ। ਇਹ ਮੁੱਦੇ ਨਹੀਂ ਹੈ punjab ਦੇ। Punjab ਦੇ ਮੁੱਦੇ ਇਹ ਹੈ, punjab ਦੇ ਮੁੱਦੇ ਇਹ ਜਵਾਨੀ ਹੈ ਜਿਹਨੂੰ ਬਚਾਉਣਾ ਹੈ punjab ਦੀ ਸਪੋਰਟਸ ਦੇ ਵਿੱਚ। ਇਹ punjab ਦੇ ਮੁੱਦੇ, ਇਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਹੈ। ਆਪਾਂ ਕਹਿੰਦੇ ਹਾਂ punjab 'ਚੋਂ ਬਿਹਾਰੀ ਭਜਾਓ, punjab ਬਚਾਓ, ਆਪਾਂ ਨਾਅਰੇ ਲਾ ਰਹੇ ਹਾਂ। ਉਹ ਮੁੱਦੇ punjab ਦੇ? Punjab ਦੇ ਮੁੱਦੇ ਇਹ ਨੇ।
ਵੀ ਜਿਹੜੇ ਬੱਚੇ ਸਪੋਰਟਸ ਤੋਂ ਭੱਜ ਕੇ ਪਿੱਛੇ ਹੋਣ ਲੱਗ ਗਏ, ਕਿਉਂ ਹੋਣ ਲੱਗ ਗਏ? ਕਾਰਨ ਕੀ ਹੈ? ਸਪੋਰਟਸ ਅਕੈਡਮੀਆਂ punjab 'ਚ ਖਤਮ ਕਿਉਂ ਹੋ ਰਹੀਆਂ? ਕਾਰਨ ਕੀ ਹੈ? ਸਪੋਰਟਸ ਦੇ ਟੀਚਰ punjab ਵੱਲ ਧਿਆਨ ਕਿਉਂ ਨਹੀਂ ਦੇ ਰਹੇ? ਕਾਰਨ ਕੀ ਹੈ? ਇਹ ਮੁੱਦੇ ਨੇ punjab ਦੇ, ਨਾ ਕਿ ਬਈਏ ਭਜਾਓ, ਉਹ ਚੋਰ, ਉਹ ਚੋਰ, ਉਹ 20 ਕਰੋੜ ਖਾ ਗਿਆ, ਉਹ 40। ਇਹ ਮੁੱਦੇ ਨਹੀਂ ਹੈ punjab ਦੇ। ਇਹ ਲਾਂਛਾਂ ਨੇ ਇੱਕ ਦੂਜੇ ਲਾਈ ਚੁੱਕ।
ਪਰਮਜੀਤ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਇੱਕ ਜਿਹੜੇ 12-12, 14-14 ਸਾਲ ਦੇ ਬੱਚੇ ਆ, ਚਿੱਟੇ ਦੇ ਇੰਜੈਕਸ਼ਨ ਲਾਉਂਦੇ ਨੇ, ਡਰੱਗ ਲੈ ਰਹੇ ਆ, ਹਾਂ, ਉਹ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀਗੀ।
ਬਿਲਕੁਲ, ਤੁਸੀਂ ਦੇਖੀ ਨਹੀਂ ਵੀਡੀਓ? ਇੱਕ ਸਿੱਖ ਮੁੰਡਾ ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਉਹ ਵੀ ਇਸੀ ਉਮਰ ਦਾ ਮੁੰਡਾ ਹੈ, ਇਸੀ ਉਮਰ ਦਾ ਮੁੰਡਾ ਹੈ ਉਹ ਵੀ, ਜਿਹੜਾ ਤੁਸੀਂ ਵੀਡੀਓ ਦੇਖੀ ਹੋਣੀ ਵੀ ਆਪਣਾ ਡਰੱਗ ਲਾ ਰਿਹਾ ਵਾ, ਗੁਰਸਿੱਖ ਮੁੰਡਾ ਆ, ਉਹ ਵੀ ਇਸੀ ਉਮਰ ਦਾ ਹੀ ਆ, ਸ਼ਾਇਦ ਇਸ ਤੋਂ ਛੋਟਾ ਹੋਵੇ ਜਾਂ ਇਸ ਤੋਂ ਵੱਡਾ ਹੋਵੇ, ਹੈ ਇਸੀ ਹਾਂ ਦੀ ਉਮਰ ਦਾ ਹੀ ਹੈ।
ਤੇ ਇੱਥੇ ਫਿਰ ਆਪਾਂ ਇਹਦੇ ਵਿੱਚ ਗੱਲ ਕਰੀਏ, ਜ਼ਿੰਮੇਵਾਰ ਆਪਾਂ ਨੂੰ ਕਿਹਨੂੰ ਕਹਿ ਸਕਦੇ, ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਦੇਖੋ ਸਭ ਤੋਂ ਵੱਡੀ, ਮੈਂ ਫਿਰ ਕਹਿੰਦਾ ਆ, ਅੱਜ ਇਹਦੇ ਮਾਂ ਪਿਓ ਨੂੰ 10 ਲੱਖ ਰੁਪਏ ਬੱਚੇ ਤੇ ਖਰਚ ਕਰਕੇ ਇਹਨੂੰ ਅਬੂ ਧਾਬੀ, ਮਲੇਸ਼ੀਆ ਖੇਡਿਆ, ਕਲਕੱਤਾ ਖੇਡਿਆ ਮੁੰਡਾ, punjab 'ਚ ਵੱਖਰੇ ਵੱਖਰੇ ਜ਼ਿਲ੍ਹਿਆਂ 'ਚ ਖੇਡਿਆ, ਸਟੇਟਾਂ 'ਚ ਖੇਡਿਆ ਵੱਖਰੀਆਂ ਵੱਖਰੀਆਂ ਹਿੰਦੁਸਤਾਨ ਦੀਆਂ। 10 ਲੱਖ ਰੁਪਏ ਕੋਲੋਂ ਖਰਚ ਕੀਤਾ, ਇਹਦੇ ਮਾਂ ਪਿਓ ਕੋਲ ਸੀਗੇ, ਪੁੱਗਦੇ ਸੀ, ਅਗਲੇ ਨੇ ਖਰਚਾਇਆ, ਤੇ ਭਾਵੇਂ ਕਰਜ਼ਾ ਲਿਆ, ਜਿੱਥੋਂ ਮਰਜ਼ੀ ਲਿਆ। ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਮੈਂ ਆਪਣੇ ਬੱਚੇ ਵਾਸਤੇ ਵੱਧ ਤੋਂ ਵੱਧ ਕਰਨਾ, ਜੋ ਚੀਜ਼ਾਂ ਮੈਨੂੰ ਨਹੀਂ ਮਿਲੀਆਂ ਆਪਣੇ ਬੱਚੇ ਨੂੰ ਮੈਂ ਦੇਣੀਆਂ। ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਹੈ, ਇਹਦੇ ਮਾਂ ਪਿਓ ਨੂੰ ਖਰਚਾ ਵੀ। ਜਿਹੜੇ ਕਬੱਡੀ ਦੇ ਖਿਡਾਰੀ ਜਾਂ ਹੋਰ ਗੇਮਾਂ ਖਿਡਾਰੀ, ਹਾਕੀਆਂ ਦੇ ਖਿਡਾਰੀ, ਉਹਨਾਂ ਕੋਲੇ ਪੈਸੇ ਨਹੀਂ ਹੈ ਖਰਚਣ ਨੂੰ। ਕਈ ਗਰੀਬ ਪਰਿਵਾਰਾਂ ਤੋਂ ਨੇ, ਜਿਹੜਾ ਕੋਲ ਟੈਲੈਂਟ ਹੈ ਪਰ ਉਹ ਟੈਲੈਂਟ ਦੇ ਉੱਤੇ ਦਾਅ ਲਾਉਣ ਵਾਲਾ ਕੋਈ ਨਹੀਂ ਹੈ। ਉਹ ਇਹ ਜ਼ਿੰਮੇਵਾਰੀ ਸਰਕਾਰਾਂ ਦੀਆਂ ਨੇ। ਅਗਰ ਇਸ ਬੱਚੇ ਨੂੰ ਅੱਜ ਸਰਕਾਰ ਸਾਥ ਦੇਵੇ ਤਾਂ ਕੱਲ੍ਹ ਨੂੰ ਇਹ ਇੰਟਰਨੈਸ਼ਨਲ ਖਿਡਾਰੀ ਹੋਊਗਾ ਆਪਣੇ ਇੰਡੀਆ ਵੱਲੋਂ, ਇਹਦੇ ਮਾਣ ਦਾ, punjab ਦਾ ਹੀ ਗੌਰਵ ਹੋਊਗਾ। ਪਰ ਸਰਕਾਰਾਂ ਦੇ ਉਹੀ ਤਾਂ ਨਾ, ਉਹ ਚੋਰ ਹੈ, ਉਹ ਚੋਰ ਹੈ, ਉਹ ਚੋਰ ਹੈ, ਇਹਨਾਂ ਚੱਕਰਾਂ ਲੱਗੀ ਹੋਈ ਆ। Punjab 'ਚ ਭਈਏ ਭਜਾ ਦਿਓ, ਉਹ ਕਰ ਦਿਓ, ਇਹ ਕਰ ਦਿਓ, ਇਹ punjab ਦੇ ਮੁੱਦੇ ਥੋੜ੍ਹੀ ਹੈ। Punjab ਦੇ ਮੁੱਦੇ ਤਾਂ ਇਹ ਨੇ ਜਿਹੜੇ ਕਰਨ ਵਾਲੇ ਨੇ, ਇਹਨਾਂ ਵੱਲ ਅਸਲ punjab ਦੇ ਮੁੱਦੇ ਕੋਈ ਗੱਲ ਹੀ ਨਹੀਂ ਕਰਦਾ। ਪਰ ਮੈਨੂੰ ਬੜਾ ਮਾਣ ਹੈ ਮੇਰੇ ਵੀਰ ਤੇ ਛੋਟੇ ਦੇ, ਜਦ ਮੇਰਾ ਭਤੀਜਾ ਵੀ ਆ, ਵੀ ਇਹਨੇ ਲੁਧਿਆਣੇ ਸ਼ਹਿਰ ਦਾ ਨਾਮ ਅਬੂ ਧਾਬੀ ਦੇ ਉਸ ਮੈਦਾਨ 'ਚ ਗੁੰਜਾਇਆ। ਲੁਧਿਆਣੇ ਦਾ ਮੁੰਡਾ Mudit Sharma, first prize gold trophy, ਸਾਡਾ ਸੀਨਾ ਚੌੜਾ ਹੋ ਗਿਆ।
ਜੇ ਮੈਂ ਗੱਲ ਕਰਾਂ ਤਾਂ ਆਖਿਰ ਧਿਆਨ ਜ਼ਿਆਦਾਤਰ ਕਿਹਨਾਂ ਨੂੰ ਦੇਣਾ ਚਾਹੀਦਾ? ਮਾਂ-ਬਾਪ ਦਾ ਵੀ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਰੋਲ ਇਹਦੇ ਵਿੱਚ ਹੈਗਾ, ਕਿਉਂਕਿ ਜੇ ਮਾਂ-ਬਾਪ ਖੇਡਾਂ ਵੱਲ ਬੱਚੇ ਨੂੰ ਪ੍ਰੇਰਿਤ ਕਰੂਗਾ ਤਾਂ।
ਬਹੁਤ ਵੱਡਾ ਜੋ ਇਹਦੇ ਮਾਂ ਪਿਓ ਨੂੰ ਮੈਂ ਇੱਕ ਦੱਸਾਂ, ਇਹਦੇ ਫਾਦਰ ਸਾਹਿਬ ਮੈਨੂੰ ਬਹੁਤ ਪਰਸਨਲੀ, ਮਦਰ ਬਹੁਤ ਪਰਸਨਲੀ ਮੈਨੂੰ ਜਾਣਦੇ ਨੇ, ਤਾਂ ਮੈਂ ਕਈ ਵਾਰੀ ਉਹਨਾਂ ਨਾਲ ਮੈਂ ਡਿਸਕਸ ਫੈਮਿਲੀ ਦੇ ਵਿੱਚ ਬਹਿ ਕੇ ਹੋ ਜਾਂਦੀਆਂ। ਮੈਂ ਕਿਹਾ ਜੀ ਤੁਸੀਂ ਮੁਦਿਤ ਨੂੰ ਬਾਹਰ ਨਹੀਂ ਭੇਜਣਾ? ਉਹ ਕਹਿੰਦੇ ਅਸੀਂ ਬਾਹਰ ਕਿਉਂ ਭੇਜਣਾ, punjab ਸਾਡਾ ਦੇਸ਼ ਆ, ਅਸੀਂ punjab 'ਚ ਰਹਿਣਾ, ਅਸੀਂ ਆਪਣੇ ਬੱਚਿਆਂ ਨੂੰ ਇੱਥੇ ਕਾਮਯਾਬ ਕਰਨਾ, ਅਸੀਂ ਆਪਣੇ ਬੱਚੇ ਨੂੰ ਬਾਹਰਲਾ ਜਹਾਜ਼ ਨਹੀਂ ਦਿਖਾਉਣਾ ਵੀ ਬੇਟਾ 30-35 ਲੱਖ ਰੁਪਏ ਲੱਗ ਤੈਨੂੰ ਬਾਹਰਲਾ ਜਹਾਜ਼ ਚਾੜ੍ਹ ਦੂੰਗਾ ਨਾ। ਇਸ ਮੁੰਡੇ ਸੋਚ ਕੇ ਮੈਂ ਸਪੋਰਟਸ 'ਚ ਭਰਤੀ ਹੋ ਗਿਆ, ਸਪੋਰਟਸ 'ਚ ਕਾਮਯਾਬ ਹੋ ਗਿਆ, ਮੈਂ IPS ਕਰਨੀ ਹੈ। ਇਹੋ ਜਿਹੇ punjab ਦੇ ਬਾਕੀ ਬੱਚਿਆਂ ਦੀ ਸੋਚ ਕਿਉਂ ਨਹੀਂ ਹੋ ਰਹੀ? ਇਹ ਮਾਂ ਪਿਓ ਦੀਆਂ ਗਲਤੀਆਂ ਨੇ ਕਿ ਬੱਚਾ ਜੰਮਦੇ ਸਾਰ ਨੂੰ ਜਹਾਜ਼ ਦਿਖਾਉਂਦੇ, ਮੈਂ ਆਸਟ੍ਰੇਲੀਆ ਭੇਜਣਾ, ਮੈਂ ਕੈਨੇਡਾ ਭੇਜਣਾ, ਮੈਂ ਅਮਰੀਕਾ ਭੇਜਣਾ, ਫਿਰ ਉਹ ਅਮਰੀਕਾ ਜੋਗੇ ਰਹਿ ਜਾਂਦੇ, ਉੱਥੇ ਟਾਇਲ ਸਾਫ਼ ਕਰਦੇ ਰਹਿੰਦੇ ਫਿਰ ਜ਼ਿੰਦਗੀ ਭਰ, ਫਿਰ ਉੱਥੇ ਪਿੱਟਦੇ ਨੌਕਰੀ ਨਹੀਂ ਮਿਲਦੀ। ਮੈਂ ਇੱਕ ਪਿੱਛੇ ਨਾ ਹੈਡਲਾਈਨ ਦੇਖੀ ਸੀ ਕਿਸੇ ਅਖਬਾਰ ਦੀ ਵੀ ਕੈਨੇਡਾ ਵਿੱਚ 40 ਤੋਂ 45 ਤੋਂ 55% ਕੁੜੀਆਂ, ਪੰਜਾਬਣ ਕੁੜੀਆਂ ਦੇਹ ਵਪਾਰ 'ਚ ਪੈ ਗਈਆਂ। ਕਾਰਨ ਕੀ? ਇੱਥੋਂ ਮਾਂ ਪਿਓ ਕਰਜ਼ਾ ਚੱਕ ਕੇ ਬੱਚਾ ਬਾਹਰ ਤਾਂ ਭੇਜ ਦਿੰਦੇ ਆ, ਪਰ ਉੱਥੇ ਰੋਜ਼ੀ ਰੋਟੀ, ਕੰਮ, ਸਕੂਲ ਫੀਸ, ਕਾਲਜ ਦੀ ਫੀਸ ਉਹ ਕਿੱਥੋਂ ਦੇਣੀ ਹੈ? ਤਾਂ ਇਸ ਤੋਂ ਚੰਗਾ ਵਧੀਆ ਆਪਣੇ ਬੱਚੇ ਨੂੰ punjab 'ਚ ਰੱਖੋ, ਆਪਣੇ ਬੱਚੇ ਨੂੰ punjab 'ਚ ਕਾਮਯਾਬ ਕਰੋ। ਜਿਵੇਂ ਮੋਦੀ ਦੇ ਮਾਂ ਪਿਓ ਨੇ ਮੋਦੀ ਨੂੰ ਸਪੋਰਟ ਕੀਤਾ ਸਪੋਰਟਸ ਦੇ ਵਿੱਚ ਕਾਮਯਾਬ ਹੋਣ ਲਈ, ਤੁਸੀਂ ਆਪਣੇ ਬੱਚੇ ਨੂੰ ਸਪੋਰਟਸ 'ਚ ਪਾਓ, ਉਹਨੂੰ ਵਧੀਆ ਇੱਕ ਰਾਹ ਦਿਖਾਓ। ਕਿਤੇ punjab ਦੀ ਆਪਾਂ ਹਰ ਇੱਕ ਨੈਗੇਟਿਵ 'ਚ ਦਿਖਾ ਦਿੰਦੇ ਹਾਂ ਵੀ ਉਹ ਦੇਖੋ ਮੁੰਡਾ ਚਿੱਟਾ ਲਾ ਰਿਹਾ, ਉਹ ਮੁੰਡਾ ਸਮੈਕ ਖਿੱਚ ਰਿਹਾ, ਉਹ ਕਰ ਰਿਹਾ। ਇਹ ਵੀ ਦਿਖਾਓ ਨਾ punjab, ਇਹ ਵੀ ਯੂਥ punjab ਦਾ ਹੀ ਹੈ, ਕੋਈ ਬਾਹਰੋਂ ਤਾਂ ਨਹੀਂ ਹੈ, ਇਹ ਵੀ ਯੂਥ punjab ਦਾ ਹੀ ਆ ਵੀ ਜਿਹੜਾ ਦੁਬਈ ਜਾ ਕੇ ਬਾਹਰ ਛੋਟੀ ਉਮਰ ਦੇ 8ਵੀਂ ਕਲਾਸ ਦਾ ਬੱਚਾ ਦੁਬਈ ਜਾ ਕੇ ਅਬੂ ਧਾਬੀ 'ਚ ਆਪਣਾ ਗੋਲਡ ਟਰੋਫੀ ਜਿੱਤ ਕੇ ਲਿਆਵੇ, ਬਹੁਤ ਵੱਡੀ ਗੱਲ ਹੈ।